ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੈ, ਹੁਣੇ ਹੁਣੇ ਆਇਆ ਇੱਥੇ ਵੱਡਾ ਭਿਆਨਕ ਜ਼ਬਰਦਸਤ ਭੂਚਾਲ, ਕੰਬੀ ਧਰਤੀ, ਮੱਚੀ ਹਾਹਾਕਾਰ, ਅਲਰਟ ਹੋ ਗਿਆ ਜਾਰੀ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਇੱਕ ਇੱਕ ਲਾਈਕ ਹੀ ਸਾਡੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ ਦੋਸਤੋ, ਹੁਣੇ ਹੁਣੇ ਜਾਣਕਾਰੀ ਮਿਲੀ। ਆਏ ਦਿਨ ਹੀ ਬਹੁਤ ਸਾਰੀ ਕੁਦਰਤੀ ਆਫਤਾਂ ਦੁਨੀਆ ਤੇ ਆਉਂਦੀਆਂ ਰਹਿੰਦੀਆਂ ਹਨ, ਜਿਸ ਕਰਕੇ ਲੋਕਾਂ ਦਾ ਭਾਰੀ ਜਾਨੀ ਅਤੇ ਮਾਲੀ ਨੁਕਸਾਨ ਹੋ ਜਾਂਦਾ। ਹੁਣ ਇੱਥੇ ਵੱਡੀ ਖਬਰ ਆਈ ਜਿੱਥੇ ਕਿ ਵੱਡਾ ਭਿਆਨਕ ਭੂਚਾਲ ਹੋ ਗਿਆ ਜਿਸ ਆਇਆ, ਜਿਸ ਕਰਕੇ ਅਲਰਟ ਜਾਰੀ ਹੋਇਆ। ਜੀ ਹਾਂ ਦੋਸਤੋ, ਪੱਛਮੀ ਜਾਪਾਨ ਵਿੱਚ ਸੱਤ ਪੁਆਇੰਟ ਪੰਜ ਤੀਬਰਤਾ ਦੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਭੂਚਾਲ ਦੇ ਇਹ ਝਟਕੇ ਉੱਤਰੀ ਮੱਧ ਜਾਪਾਨ ਵਿੱਚ ਮਹਿਸੂਸ ਕੀਤੇ ਗਏ। ਜਿਵੇਂ ਹੀ ਇਹ ਭੂਚਾਲ ਆਇਆ, ਸੁਨਾਮੀ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਸੁਨਾਮੀ ਦੀ ਚੇਤਾਵਨੀ ਨੇ ਲੋਕਾਂ ਨੂੰ ਜਲਦੀ ਤੋਂ ਜਲਦੀ ਇਸ਼ੀਕਾਵਾ, ਨਿਗਾਟਾ, ਟੋਯਾਯਾਮਾ ਅਤੇ ਯਾਮਾਗਾਟਾ ਪ੍ਰੀਫੈਕਚਰ ਦੇ ਤਟਵਰਤੀ ਖੇਤਰਾਂ ਨੂੰ ਛੱਡਣ ਲਈ ਕਿਹਾ ਤੇ ਇਸ਼ੀਕਾਵਾ ਵਿੱਚ ਨੋਟੋ ਪ੍ਰਾਇਦੀਪ ਦੇ ਕੋਲ ਸਮੁੰਦਰ ਤੋਂ ਪੰਜ ਮੀਟਰ ਤੱਕ ਦੀਆਂ ਲਹਿਰਾਂ ਹੋਣ ਦੀ ਸੰਭਾਵਨਾ ਹੈ। ਤੇ ਐਨ ਐਚ ਕੇ ਦੀ ਰਿਪੋਰਟ ਮੁਤਾਬਿਕ ਨਵੇਂ ਸਾਲ ਦੇ ਦਿਨ ਭੂਚਾਲ ਦੇ ਝਟਕੇ ਟੋਕੀਓ ਤੇ ਕਾਂਟੋ ਖੇਤਰ 'ਚ ਮਹਿਸੂਸ ਕੀਤੇ ਗਏ। ਇਸ਼ੀਕਾਵਾ, ਨਿਗਾਟਾ, ਟੋਯਾਮਾ ਤੇ ਯਾਗਾ ਯਾਮਾਗਾਟਾ ਪ੍ਰੀਫੈਕਚਰਾਂ ਨੂੰ ਇਸ਼ੀਕਾਵਾ ਵਿੱਚ ਨੋਟੋ ਪ੍ਰਾਇਦੀਪ ਤੇ ਵਜੀਮਾ ਬੰਦਰਗਾਹ ਤੇ ਇੱਕ ਪੁਆਇੰਟ ਦੋ ਮੀਟਰ ਦੀਆਂ ਵੱਧ ਉੱਚੀਆਂ ਲਹਿਰਾਂ ਪਹੁੰਚਣ ਤੋਂ ਬਾਅਦ ਸੁਨਾਮੀ ਦੀ ਚੇਤਾਵਨੀ ਜਾਰੀ ਕੀਤੇ ਜਾਣ ਤੋਂ ਬਾਅਦ ਤਟਵਰਤੀ ਖੇਤਰਾਂ ਨੂੰ ਤੁਰੰਤ ਖਾਲੀ ਕਰਨ ਲਈ ਕਿਹਾ ਗਿਆ ਸੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।